ਹਾਂਜੀ, ਕਿੱਦਾਂ ਸਾਰੇ ਲੋਟ ਹੋ? ਤੇ ਅੱਜ ਆਪਾਂ ਜਾ ਰਹੇ ਹਾਂ ਕਿ ਤੂੜੀ ਵਾਲੀ ਮਸ਼ੀਨ ਕੱਢ ਕੇ ਲੈ ਕੇ ਜਾ ਰਹੇ ਹਾਂ ਕਿ ਇਹਨੂੰ ਉੱਧਰ ਅੱਡੇ ਵਾਲੇ ਘਰੇ ਮਹਿੰਦਰੇ ਮਗਰ ਪਾਵਾਂਗੇ। ਚਾਬੀਆਂ ਚੂਬੀਆਂ ਤਾਂ ਮੈਂ ਕੱਢ ਲਈਆਂ ਸੀ ਸਾਰੀਆਂ। ਬਲੇਡ ਅੱਜ ਬਲੇਡ ਖੋਲਾਂਗੇ। ਚਾਬੀਆਂ ਸਾਰੀਆਂ ਕੱਢ ਲਈਆਂ। ਹੁਣ ਕਰਦੇ ਹਾਂ ਮਹਿੰਦਰੇ ਨੂੰ ਸਟਾਰਟ ਤੇ ਫਿਰ ਇਹਨੂੰ ਲੈ ਕੇ ਚੱਲਦੇ ਹਾਂ ਉੱਥੇ। ਚਲੋ ਫਿਰ ਮੇਰਾ ਤੁਹਾਨੂੰ ਓਕੇ ਜੀ। ਆਪਾਂ ਨੇ ਤੂੜੀ ਵਾਲੀ ਮਸ਼ੀਨ ਤਾਂ ਇੱਥੇ ਲਿਆਂਦੀ, ਇੱਧਰ ਘਰੇ ਇਹਨੂੰ ਲਾਵਾਂਗੇ। ਇੱਥੇ ਕਿੱਥੇ ਕੁ ਲਾਵਾਂਗੇ? ਜਾਂ ਫਿਰ ਨਾ ਇੱਥੇ ਤਾਂ ਨਹੀਂ ਲੱਗਣੀ, ਹਰ ਪਾਸੇ ਕਰਕੇ ਜਾਂ ਫਿਰ ਉੱਥੇ ਸਾਹਮਣੇ ਲਾਵਾਂਗੇ, ਨਹੀਂ ਫਿਰ ਉਹ ਉੱਥੇ ਲਾਵਾਂਗੇ ਦਰਖਤ ਦੇ ਕੋਲੇ। ਇੱਥੇ ਦੇਖਦੇ ਹਾਂ, ਕਿਉਂਕਿ ਅੱਜ ਗਰਮੀ ਬਹੁਤ ਹੈ। ਬ੍ਰਾਈਟਨੈਸ ਘਟਾ ਲਾ ਸੂਰਜ। ਚਲੋ ਫਿਰ ਜਾਲ ਜੂਲ ਜਿਹਾ ਵੀ ਪਿਆ ਖਾਸਾ ਭੂਕਣੇ ਕੋਲੇ, ਲਾਹਾਂਗੇ, ਬਲੇਡ ਬੂਡ ਖੋਲਾਂਗੇ। ਚਲੋ ਫਿਰ ਮਿਲਦੇ ਤੁਹਾਨੂੰ। ਹਾਂਜੀ, ਤੂੜੀ ਆਈ ਦਾ ਆਪਾਂ ਨੇ ਘੁਮਾਤੀ ਸੀ ਇੱਕ ਵਾਰੀ, ਪੇਚਕਸ ਫੜਾਉਣ ਚਲਾ ਦੀ ਆ ਭਾਰਤੀ ਗੱਡੀ ਸਾਰੀ। ਉਦੋਂ ਮੈਂ ਬਲੌਗ ਨਹੀਂ ਬਣਾਇਆ ਕਿਉਂਕਿ ਮੈਂ ਘੁਮਾਉਣ ਦੇ ਲੱਗ ਗਿਆ ਸੀ। ਤੇ ਚੱਕਾ ਸੇ ਤੇ ਹੋ ਲੈ ਕੇ ਆਏ ਸੀ, ਇਹ ਤਾਂ ਹੈ ਨਹੀਂ ਮੈਨੂੰ ਲੱਗਦਾ ਲੈਫਟ ਚ ਆ ਆ ਲਓ। ਹੁਣ ਇਹਨੂੰ ਭੂਕਣਾ ਜਿਹਾ ਕੱਢ ਦਿੰਨੇ ਆ, ਫਿਰ ਬਲੇਡ ਖੋਲਣ ਲੱਗਾਂਗੇ ਇਹਦੇ। ਕਮਾ ਜਿਹਾ ਦਿੱਤੀ ਖਾਸੀ। ਚਲੋ ਫਿਰ ਭੂਕਣਾ ਜਿਹਾ ਕੱਢਤਾ। ਚਲੋ ਫਿਰ ਮਿਲਦਾ ਤੁਹਾਨੂੰ, ਇਹਨੂੰ ਬੈਗ ਲਾਵਾਂਗੇ, ਦੇਖਦੇ ਆ ਸਾਵੇਂ ਜੇ ਲਾਵਾਂਗੇ। ਚਲੋ ਫਿਰ ਮਿਲਦਾ ਤੁਹਾਨੂੰ ਓਕੇ। ਇਹਨੂੰ ਇੱਥੇ ਹੀ ਆਪਾਂ ਨੇ ਸਾਵੇਂ ਜੇ ਲਾ ਲਿਆ। ਫਿਰ ਚੱਕੋ ਟਾਪਾ।
ਇਹ ਗੱਲ ਗੁਰਵੀਰ ਦੀ ਸਹੀ ਆ। ਉਹ ਜਿਹੜੀ ਹੁਣ ਲਈ ਆ ਉਹਨੇ, ਉਹ ਹੋਰ ਆ।
ਹਾਂ,
ਆ ਆਹ ਚੀਜ਼ ਉਹਦੇ ਆਹ ਨਹੀਂ ਬੰਦ, ਇੱਕ ਉਹ ਕਰਦੀ ਕਹਿੰਦਾ।
ਇੱਥੋਂ ਇਹ ਗਲਦੀ ਹੈ, ਉਹ ਪਲੇਟ ਬਾਡੀ ਵਾਲੀ ਆ।
ਚੱਕਿਆ ਤੂੰ
ਹਾਂ, ਉੱਤੇ ਹੀ ਬਾਈ ਮਾਰਦਾ।
ਇਹ ਇਹ ਸਿੰਪਲ। ਹਾਂ, ਇਹ ਪੰਦਰਾਂ ਮਾਡਲ ਆ।
ਚੱਕਿਆ।
ਉਹ ਕਹਿੰਦਾ ਉਹਨੇ ਵੀ ਉਹਦੇ ਨਾਲ ਦੀ ਦਿੱਤੀ ਆ।
ਇਹ ਚੱਕੋ ਪਰੌਂਠਾ।
ਆਹ ਚੀਜ਼ ਉਹਦੀ, ਉਹ ਕਹਿੰਦਾ ਗਲਦੀ ਸੀ, ਉਹ ਤੂੜੀ ਪਾ ਕੇ ਗਲ ਦਿੰਦੇ
ਬਲੇਡ ਪਾ ਦੇਵਾਂਗੇ, ਬਲੇਡ ਨੂੰ ਘੁੰਮਦੀ ਆ।
ਨਿਕਲਦੀ ਨਹੀਂ ਕਿਸੇ ਪਾਸੇ ਤੂੜੀ ਹੋਣੀ, ਨਾਲੇ ਸਾਰੀ ਬਲੋਰ ਮਾਰ ਕੇ ਕਢਾਈ ਸੀ, ਤੇਰਾ ਫੇਰ ਪਤਾ ਨਹੀਂ ਕਿੱਥੋਂ ਆ ਗਈ।
ਪਾਏ ਨੂੰ ਕੀ ਆ ਬੱਚੇ।
ਫਿਰ ਚਲੋ ਫਿਰ ਮਿਲਦੇ ਤੁਹਾਨੂੰ।
ਉਹ ਬੈਲਟਾਂ ਆ ਬੈਲਟਾਂ। ਅਰੇ ਮਾਇਆ ਦੀ ਵਾਲੀ ਪ੍ਰੋਬਲਮ ਆ ਗਈ, ਨਹੀਂ ਤਾਂ ਫੜ ਦੇਣਾ ਦੀ ਹਾਂ।
ਹਾਂਜੀ, ਬਲੇਡ ਖੋਲਣ ਦਾ ਆਪਾਂ ਲੱਗ ਗਏ ਤੇ ਪਹਿਲਾਂ ਹੀ ਆਪਣੇ ਖੂਨ ਨਾਲ ਸ਼ੁਰੂਆਤ ਕਰ ਲਈ।
ਮਸ਼ੀਨ ਜੀ ਲਿਆਉਣੀ ਸੀ ਉਹ।
ਚਾਚੂ ਤੁਹਾਡੇ ਕਿੱਥੇ ਲੱਗਿਆ?
ਕਿਹੜੀ ਡਰਿੱਲ ਜੀ?
ਬਾ ਲੱਗਿਆ ਵਾ।
ਹੁਣ ਤਾਂ ਲੱਗਿਆ।
ਅੱਛਾ, ਜਾਣਾ ਮੈਂ ਦਸ ਤੇ ਬਣੂ ਉਹ ਮਹਿੰਗੀ।
ਚਲੋ ਫਿਰ ਮਿਲਦੇ ਆ, ਖੋਲਦੇ ਆ ਫਿਰ। ਓਕੇ, ਆਪਾਂ ਨੇ ਇਹਦਾ ਸਾਰੇ ਬਲੇਡ ਬਲੂਡ ਖੋਲਤੇ ਸੀ, ਉਹ ਢੂਹੀ ਦੁਖਣ ਲੱਗ ਜਾਂਦੀ ਆ। ਹੁਣ ਬਸ ਲੈ ਕੇ ਜਾਉਣਾ ਇਹਨੂੰ ਘਰ ਨੂੰ। ਚਲੋ ਫਿਰ ਮਿਲਦਾ ਤੁਹਾਨੂੰ। ਹਾਂਜੀ, ਹੁਣ ਅਸੀਂ ਮਹਿੰਦਰੇ ਨੂੰ ਲੈ ਕੇ ਤਾਂ ਆ ਗਏ ਸੀ ਘਰੇ, ਉਹ ਖੜਾਤਾ।
ਤੇ ਹੁਣ ਆਪਾਂ ਨੂੰ ਕੋਈ ਕਰਨ ਨੂੰ ਕੰਮ ਹੈ ਨਹੀਂ, ਹੁਣ ਆਪਾਂ ਰੋਟੀ ਰਾਟੀ ਖਾਂਦੇ ਆ। ਨੂਰੀ ਮੋਟੋ ਦਾ ਆਪਾਂ ਪਿੰਜਰਾ ਇੱਥੇ ਕਰਤੇ ਮੋਟੂ। ਤੇ ਹੁਣ ਆਪਾਂ ਨੂੰ ਕੋਈ ਕੰਮ ਕਰਨ ਨੂੰ ਹੈਗਾ ਨਹੀਂ। ਛੇ ਸੌ ਪਚਵੰਜਾ ਆਪਣਾ ਖਾਣੀ, ਹਾਂ ਉੱਥੇ ਹੀ ਅੱਜ ਖਾਣੀ ਆ ਜੇ ਖਾਣੀ ਕੱਲ੍ਹ ਨੂੰ ਆ ਜੇ, ਤੇ ਪਤਾ ਨਹੀਂ ਉਹਦਾ ਕੁਛ ਵੀ। ਤੇ ਹੁਣ ਮੈਂ ਰੋਟੀ ਰਾਟੀ ਖਾਣ ਲੱਗਿਆ, ਮੈਨੂੰ ਤੁਹਾਨੂੰ ਬਾਅਦ ਚ ਜਦੋਂ ਕੋਈ ਕੰਮ ਹੋਇਆ। ਓਕੇ। ਹਾਂਜੀ, ਪਰਸੋਂ ਪਾਪਾ ਹੁਣਾਂ ਨੇ ਬਲੇਡ ਬਲੂਡ ਖੋਲ ਕੇ ਕੱਲ੍ਹ ਕੱਸ ਵੀ ਦਿੱਤੇ ਸੀ। ਕੱਲ੍ਹ ਮੈਂ ਬਲੌਗ ਵੀ ਬਣਾਇਆ ਕਿ ਜਦੋਂ ਮੈਂ ਸਕੂਲੋਂ ਆਇਆ ਉਦੋਂ ਨੂੰ ਤਾਂ ਕੱਸ ਕੁੱਸ ਕੇ ਆ ਗਏ ਸੀ। ਤੇ ਹੁਣ ਆਪਾਂ ਆਪਣੇ ਆਹ ਮਗਰ ਸਪਰੇਅ ਕਰਨ ਲੱਗ ਪਏ ਆ। ਢੋਲੀ ਅੱਧੀ ਕੁ ਭਰ ਲਈ, ਟਿੱਬਿਆਂ 'ਤੇ ਵੀ ਕਰਨੀ ਹੈਗੀ, ਬਾਕੀ ਥੋੜ੍ਹੀ ਜਿਹੀ ਇੱਥੇ ਆ। ਤੇ ਚਲੋ ਫਿਰ ਮਿਲਦੇ ਤੁਹਾਨੂੰ। ਓਕੇ। ਹੁਣ ਇੱਥੇ ਆਹ ਪਾਈਪ ਜਿਹਾ ਖੋਲ੍ਹਣ ਲੱਗ ਗਏ, ਪਾਈਪ ਸਾਰੇ ਵਸਾਵਾਂਗੇ ਕੱਤੇ 'ਚ। ਚਲੋ ਔਖਾ ਵੀ ਬਹੁਤ ਐਡੀ ਐਡੀ ਮੱਕੀ ਚਲਾਨੀ, ਲੱਕ ਲੱਕ ਤੱਕ ਤਾਂ ਆਉਂਦੀ ਆ। ਚਲੋ ਹੋ ਗਏ, ਚਲੋ ਫਿਰ ਮਿਲਦੇ ਤੁਹਾਨੂੰ ਜੀ। ਉਧਰ ਸਪਰੇਅ ਦਾ ਕਰਨ ਲੱਗ ਗਏ ਪਾਪਾ। ਉਹ ਗੱਡੀ ਗੱਡੀ ਹੋਈ ਪਈ ਆ ਮੱਕੀ। ਚਲੋ ਫਿਰ ਹੁਣ ਸਪਰੇਅ ਕਰਦੇ ਆ, ਫਿਰ ਮਿਲਦਾ ਤੁਹਾਨੂੰ। ਓਕੇ। ਹਾਂਜੀ, ਆਪਣੇ ਸਪਰੇਅ ਦੀ ਤਾਂ ਕਰਤੀ, ਉਹ ਚਾਚੂ ਪੈਪ ਖਿੱਚਣ ਲੱਗ ਗਏ। ਪੈਪ ਫਿਰ ਇਕੱਠੀ ਕਰਦੇ ਆ। ਐਂ ਤਾਂ ਖਿੱਚੀ ਨਹੀਂ ਜਾਂਦੀ, ਐਂ ਜ਼ੋਰ ਬਹੁਤ ਲੱਗਦਾ। ਬਸ ਚਾਚੂ ਹੁਣੀ ਆਪਾਂ ਇਕੱਠੀ ਕਰਦੇ ਨੇ। ਇਹਦੂ ਬਾਅਦ ਟਿੱਬਿਆਂ ਤੇ ਕਰਨ ਚੱਲਦੇ ਆ। ਓਕੇ। ਬਾਬਾ ਭੂਪ ਦਾ ਹੁਣ ਇਕੱਠੀ ਕਰਤੀ, ਹੁਣ ਟਿੱਬੇ ਟਿੱਬੀ ਚੱਲਦੇ ਆ। ਚਲੋ ਹੁਣ ਮੈਂ ਤੁਹਾਨੂੰ। ਓਕੇ। ਆਪਾਂ ਟਿੱਬੇ ਆ ਗਏ ਸੀ ਇੱਥੇ, ਹੁਣ ਸਪਰੇਅ ਕਰਾਂਗੇ। ਇਹ ਦੋ ਫਾਂਟਾਂ ਦੀ ਆ। ਤੇ ਚਲੋ ਫਿਰ ਮੈਂ ਤੁਹਾਨੂੰ ਬਾਅਦ 'ਚ। ਆਪਾਂ ਨੇ ਟਿੱਬਿਆਂ ਦੀ ਸਪਰੇਅ ਦਾ ਕਰਦੇ ਸੀ, ਹੁਣ ਚੱਲੇ ਆਪਾਂ ਘਰ ਨੂੰ। ਤੇ ਚਲੋ ਫਿਰ ਮੈਂ ਤਾਂ ਹੁਣ ਘਰ ਚੱਲ ਕੇ ਓਕੇ। ਹਾਂਜੀ, ਅਸੀਂ ਆ ਗਏ ਸੀ ਇੱਥੇ, ਹੁਣ ਬਲੇਡ ਜਿਹਾ ਕੱਸਦਾ, ਚਾਰ ਕੁ ਫਾਲਾਂ ਰਹਿ ਗਈਆਂ, ਬਾਕੀ ਸਾਰੇ ਕੱਸਤੇ ਸੀ। ਤੇ ਫਿਰ ਹੁਣ ਕੱਸਦੇ ਹਾਂ, ਫਿਰ ਮਿਲਦੇ ਤੁਹਾਨੂੰ ਬਾਅਦ ਚ। ਓਕੇ। ਹਾਂਜੀ, ਆਪਾਂ ਨੇ ਮਸ਼ੀਨ ਦੇ ਬਲੇਡ ਜਿਹੇ ਤਾਂ ਕੱਸਤੇ ਸੀ, ਆ ਬਾਸਕਟ ਦੇ ਵੀ ਇੱਧਰ ਪਾਸੇ ਬਦਲ ਕੇ ਕੱਸਤੇ। ਤੇ ਹੁਣ ਆਹ ਉੱਤਰਲੀ ਬਾਸਕਟ ਖੋਲਦੇ ਆ। ਚਲੋ ਫਿਰ ਮਿਲਦੇ ਤੁਹਾਨੂੰ। ਓਕੇ। ਉੱਤਰਲੀ ਬਾਸਕਟ ਖੋਲ ਕੇ ਵੀ ਆਪਾਂ ਕੱਸਤੀ, ਥੱਲਲੀ ਵੀ ਤਾਂ ਉੱਧਰ ਪਈ ਆ, ਉਹ ਵੀ ਕਸਾਂਗੇ। ਤੇ ਆਪਾਂ ਨੇ ਤਕੜੇ ਚਾਚੂ ਤੋਂ ਇੱਕ ਡੱਬੀ ਮੰਗਾਈ ਸੀ, ਉਹ ਵੀ ਨਹੀਂ ਲਿਆ ਕੇ ਦਿੱਤੀ। ਚਲੋ ਹੁਣ ਬਸ ਫਿਰ ਬਲੇਡ ਬਲੂਡ ਕੱਸ ਕੇ ਮਿਲਦੇ ਤੁਹਾਨੂੰ। ਓਕੇ। ਹਾਂਜੀ, ਅਸੀਂ ਮਸ਼ੀਨ ਦੇ ਬਲੇਡ ਬਲੂਡ ਕੱਸ ਕੁਸ ਕੇ ਤਾਂ ਆ ਗਏ ਸੀਗੇ। ਟਰੈਕਟਰ ਤਾਂ ਆਪਾਂ ਨੇ ਇੱਥੇ ਲਾਤਾ ਅੰਦਰ ਕੁ। ਤੇ ਹੁਣ ਆਪਾਂ ਜਾ ਰਹੇ ਹਾਂ ਮਲੇਰਕੋਟਲੇ ਏਜੰਸੀ 'ਚ ਜੇਡੀ ਵਾਲਿਆਂ ਦੀ, ਜੌਂਡੀਅਰ ਦੀ, ਕਿਉਂਕਿ ਉੱਥੇ ਆਪਣੇ ਗੁਰਮੀਤ ਚਾਚੂ ਨੇ ਟਰੈਕਟਰ ਲਿਆ ਨਵਾਂ।
ਤੇ ਹੁਣ ਮਲੇਰਕੋਟਲੇ ਅਸੀਂ ਜਾਂਦੇ ਆ। ਚਲੋ ਫਿਰ ਮੈਂ ਤੁਹਾਨੂੰ ਓਕੇ। ਹਾਂਜੀ, ਹੁਣ ਆਪਾਂ ਜਾਂਦੇ ਆਂਗੇ ਮਲੇਰਕੋਟਲੇ ਨੂੰ। ਇਹਨੂੰ ਆਪਾਂ ਨੇ ਛੱਡੇ ਆਉਣਾ, ਨਵਾਂ ਲੈ ਆਉਣਾ। ਇਹਦਾ ਵੱਡਾ ਭਾਈ ਦੇ ਆਉਣਾ ਫੋਰ ਬਾਈ ਫੋਰ ਬਵੰਜਾ ਦਸ। ਚਲੋ ਫਿਰ ਚੱਲਦੇ ਆ। ਓਕੇ। ਬਹੁਤ ਭੀੜ ਆ ਮਲੇਰਕੋਟਲੇ ਪੁਲ ਤੇ ਚੜ੍ਹਨ ਲੱਗੇ, ਮੇਨ ਰੋਡ ਤੇ ਸਾਰੀ ਪੁਲ ਤੇ ਗਿਆ ਮੈਂ ਭੀੜ ਹੀ ਭੀੜ ਹੋਈ ਪਈ ਆ। ਚੌਂਕੀ ਅੱਜ ਆ ਤਾਂ ਕਰਕੇ ਇੱਕ ਫੈਕਟਰੀ ਵਾਲੇ ਛੁੱਟੀਆਂ ਹੋ ਗਈਆਂ ਇਸ ਟਾਈਮ ਤੇ। ਚਲੋ ਬਸ ਫਿਰ ਮਿਲਦੇ ਤੁਹਾਨੂੰ। ਓਕੇ, ਬਾਹਲਾ ਕਾਹਲਾ ਹੁੰਦਾ। ਚਲੋ ਫਿਰ ਮਿਲਦੇ ਤੁਹਾਨੂੰ। ਓਕੇ ਜੀ, ਆਪਾਂ ਮੇਰੇ ਕੋਲ ਏਜੰਸੀ ਸੀ, ਉਹਨੂੰ ਲੈ ਕੇ ਤਾਂ ਆ ਗਏ ਸੀ। ਆਹ ਖੜਾ ਨਵਾਂ ਝੋਟਾ ਬਵੰਜਾ ਦਸ gear four wheel drive, adjustable adjustable steering ਆ, ਬੰਪਰ ਬੁੰਪਰ ਟਾਇਰ ਲੋਟ ਜਿਹੇ ਹੈਗੇ ਨੇ, ਵਧੀਆ ਨੇ। ਤੇ ਹੁਣ ਤੇਲ ਤੂਲ ਬਦਲਾਂਗੇ ਕਿਉਂਕਿ ਹੁਣੀ ਸਰਵਿਸ ਕਰਾਈ ਆ, ਸਤਰੀ ਸੁਤਰੀ ਲਾ ਕੇ ਤੇ ਕਸਾਂਗੇ ਡਿੱਕ ਡੁੱਕ। ਤੇ ਚਲੋ ਫਿਰ ਮਿਲਦਾ ਤੁਹਾਨੂੰ। ਓਕੇ। ਹਾਂਜੀ, ਇੱਧਰ ਨਵੇਂ ਨੂੰ ਆਪਾਂ ਧੋਤਾ ਸੀ ਤੇ ਇਹਦੀ ਛਤਰੀ ਹਜੇ ਕਹਿੰਦੇ ਨੇ ਬਾਅਦ ਚ ਲਵਾ ਕੇ ਜਾਵਾਂਗੇ, ਹਜੇ ਆਥਣ ਜਿਹਾ ਖਾਸਾ ਹੋ ਗਿਆ ਤੇ ਫਿਰ ਇਹਨੂੰ ਲੈ ਕੇ ਚੱਲਾਂਗੇ। ਚਲੋ ਫਿਰ ਮਿਲਦੇ ਆ। ਲੱਗੇ ਆ ਜੀ ਮੱਥਾ ਟੇਕਣ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਹੋ ਗਈਆਂ ਵਧਾਈਆਂ ਭਾਈ, ਲੈ ਲਿਆ ਝੋਟਾ। ਹਾਂ ਚਲੋ ਪੁਰਾਣਾ ਆ ਖੜਾ, ਨਵਾਂ ਆ ਤੀ। ਚਲੋ ਓਕੇ, ਜਮੀ ਨਵਾਂ ਪਿਆ ਇਹ ਤਾਂ, ਬਾਈ ਮਾਡਲ ਆ। ਚਲੋ ਮਿਲਦੇ ਆ ਫਿਰ। ਆਹ ਖੜੇ ਨੇ ਨਵੇਂ, ਆਹ ਬਵੰਜਾ ਦਸ ਨਵਾਂ ਗੇਅਰ ਪ੍ਰੋ ਆ, ਆਹ ਪੰਜਾਹ ਪੰਤਾਲੀ ਦੀ ਇਹ ਹੋਰ ਆ, ਹੋਰ ਆ। ਇਹਦੇ ਚਾਰ ਗੇਅਰ ਨੇ ਉਧਰਲੇ ਪਾਸੇ। ਆਹ ਦੇਖ, ਇਹਦੇ ਚਾਰ ਗੇਅਰ ਨੇ A B C D R ਇਧਰਲੇ ਪਾਸੇ। ਚੌਦਾਂ ਦੇ ਟਾਇਰਾਂ ਚ। ਮੂਹਰੇ ਮੂਹਰੇ ਕਿੰਨੇ ਦੇ ਆਉਂਦੇ ਨੇ ਇਹਦੇ? ਅੱਠ ਅਠਾਰਾਂ ਦੇ। ਇੱਧਰ ਹੁਣ ਚਾਹ ਚੂਹ ਪੀਨੇ ਆ, ਫਿਰ ਹੱਕ ਕੇ ਲੈ ਕੇ ਚੱਲਦੇ ਆ ਉਹਨੂੰ। ਚਲੋ ਫਿਰ ਮਿਲਦੇ ਆ। ਹਾਂਜੀ, ਤੋੜ ਲਿਆ ਫਿਰ ਬਵੰਜਾ ਦਾ।
ਹੁਣ ਬਸ ਲੈ ਕੇ ਚੱਲਦੇ ਆ ਇਹਨੂੰ ਘਰ ਨੂੰ। ਮੂਹਰਲਾ ਟਾਇਰ ਜਿਹਾ ਦਿਖਾਣੇ ਸੀ, ਘਸੇ ਹੋਏ ਨੇ, ਵੀ ਬਦਲਾ ਲਵਾਂਗੇ। ਮੁੜ ਗਿਆ। ਚਲੋ ਫਿਰ ਮਿਲਦੇ ਆ। ਓਕੇ। ਹਾਂਜੀ, ਇੱਥੇ ਆਪਣੇ ਟਾਇਰ ਤਾਂ ਭਾਅ ਸਿਰ ਮਿਲੇ ਨਹੀਂ ਸੀ ਤੇ ਹੁਣ ਆਪਾਂ ਘਰ ਨੂੰ ਜਾ ਰਹੇ ਆ ਤੇ ਫਿਰ ਘਰੇ ਜਾ ਜੂ ਕੇ ਮਿਲਦੇ ਆ। ਓਕੇ। ਲਿਆਂਦਾ ਕਹਿੰਦੇ ਘਰ ਨੂੰ ਓਏ।
ਫੜੀ ਹੋਈ ਆ ਜੀ। ਲੈ ਮਾਣੇ ਸ਼ਗਨ ਲੈ ਲਾ। ਆ ਜਾ।
ਚਲੋ ਲਿਆਂਦਾ ਕਹਿੰਦੇ ਘਰੇ ਨਵਾਂ ਏੜੀ। ਚਲੋ ਜੀ ਹੁਣ ਲਾਉਣੇ ਆ ਫਿਰ ਇਹਨੂੰ ਅੰਦਰ। ਲਿਆਂਦਾ ਕਹਿੰਦਾ ਗੇੜੀ। ਹੋਰ ਬਾਈ ਹੋਰ ਹੀ। ਹਾਂਜੀ, ਅਸੀਂ ਜਿਹੜੀ ਨੂੰ ਤਾਂ ਘਰੇ ਖੜਾ ਕੇ ਆਏ ਸੀ ਚਾਚੂ ਕੇ, ਤੇ ਮੈਂ ਹੁਣ ਕਰਨ ਲੱਗਿਆ ਵਲੌਗ ਦੀ ਐਂਡਿੰਗ। ਦੱਸਿਓ ਵਲੌਗ ਕਿਵੇਂ ਲੱਗਿਆ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦਾ ਤੁਹਾਨੂੰ ਅਗਲੇ ਵਲੌਗ 'ਚ। ਓਕੇ।